ਪੰਜਾਬ CM ਦੀ ਤਬੀਅਤ ਖਰਾਬ ਚੱਲ ਰਹੀ ਹੈ।
ਸਰ, ਤਬੀਅਤ ਖਰਾਬ, ਹਸਪਤਾਲ ਦਾਖਲ ਨੇ।
ਪਰਮਾਤਮਾ ਉਹਨਾਂ ਦੀ ਤਬੀਅਤ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਇਸ ਤੋਂ ਵੱਧ ਇਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਕਿਸੇ ਦੀ ਵੀ ਤਬੀਅਤ ਖਰਾਬ ਹੋਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ। ਪਹਿਲਾਂ ਤਾਂ ਇਹਨਾਂ ਨੇ ਆਹ ਖੋਲੇ ਜਿਹੜਾ ਮਹੱਲਾ ਕਲੀਨਿਕ, ਮਹੱਲਾ ਕਲੀਨਿਕ ਦਾ ਉਹ ਕੇਂਦਰ ਕਹਿੰਦੀ ਹੈ ਵੀ ਇਹ ਮਹੱਲਾ ਕਲੀਨਿਕ ਤੁਸੀਂ ਨਾਮ ਨਹੀਂ ਲਿਖ ਸਕਦੇ। 550, 600 ਕਰੋੜ ਰੁਪਇਆ ਸਾਡਾ ਉੱਥੇ ਸਟਕ ਪਿਆ, ਸਾਨੂੰ ਕੇਂਦਰ ਦਿੰਦਾ ਨਹੀਂ ਇਸ ਗੱਲ ਦਾ। ਜਾਣ ਬੁੱਝ ਕੇ ਆਪਦੀਆਂ ਕੇਵਲ ਮਸ਼ਹੂਰੀਆਂ ਦੇ ਪਿੱਛੇ ਇਹਨਾਂ ਨੇ ਸਾਰੇ ਪੰਜਾਬ ਦਾ ਸਤਿਆਨਾਸ਼ ਕਰਤਾ। ਨੈਚੁਰਲੀ ਹੈ, ਸਾਡੇ ਲੋਕ ਸਫਰਰ ਹੈ ਵਿਚਾਰੇ, ਲੋਕਾਂ ਨੇ ਇਲਾਜ ਕਰਾਉਣਾ ਹੈ। ਇਹਨਾਂ ਨੂੰ ਇਹ ਤਾਂ ਇਲਾਜ ਆਪਦਾ ਵੱਡੇ ਹਸਪਤਾਲ ਚੋਂ ਕਰਾ ਲੈਣਗੇ, ਜਿਹੜਾ ਆਮ ਬੰਦਾ ਹੈ ਉਹ ਆਪਣਾ ਇਲਾਜ ਕਿੱਥੇ ਕਰਾਏ? ਜਿਨ੍ਹਾਂ ਨੇ 20,000 ਦਾ ਆਪਰੇਸ਼ਨ ਕਰਾਉਣਾ, ਕਿਸੇ ਨੇ ਹਰਨੀਆਂ ਦਾ ਆਪਰੇਸ਼ਨ ਕਰਾਉਣਾ, ਕਿਸੇ ਨੇ ਕੋਈ ਦਵਾਈ ਦੱਪਾ ਲੈਣਾ ਹੈ, ਉਹਨਾਂ ਵਾਸਤੇ 5 ਲੱਖ ਰੁਪਏ ਦਾ ਜੋ ਆਯੁਸ਼ਮਾਨ ਕਾਰਡ ਜਿਹੜਾ ਬੰਦ ਹੋਇਆ, ਮੈਂ ਸਮਝਦਾ ਕਿ ਉਹ ਮੌਤ ਦੇ ਵਾਰੰਟ ਹੈ। ਸਰਕਾਰ ਨੂੰ ਬੇਨਤੀ ਵੀ ਕੀਤੀ ਹੈ, ਲੇਕਿਨ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ, ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ। ਕੋਈ ਪਤਾ ਨਹੀਂ ਕਿ ਕਿੱਥੋਂ ਕੰਮ ਚੱਲ ਰਿਹਾ ਹੈ, CM ਸਾਹਿਬ ਤੋਂ ਕੰਮ ਚੱਲ ਰਿਹਾ ਹੈ, ਮੰਤਰੀ ਤੋਂ ਚੱਲ ਰਿਹਾ ਹੈ, ਸੰਤਰੀ ਤੋਂ ਚੱਲ ਰਿਹਾ, ਸਾਰਾ ਕੰਮ ਢਾਂਚਾ ਖਰਾਬ ਕਰ ਰਿਹਾ। ਦੇਖੋ, ਪਹਿਲੀ ਗੱਲ ਇਹ ਹੈ ਕਿ ਕੋਈ ਕਾਂਗਰਸ ਪਾਰਟੀ 'ਚ ਇੱਛੁਕ ਹੋਵੇ ਨਾ ਹੋਵੇ ਆਉਣ ਦਾ, ਪਹਿਲਾਂ ਪਾਰਟੀ ਲੈਵਲ ਤੇ ਡਿਸਕਸ਼ਨ ਹੋਊਗਾ ਕਿ ਅਸੀਂ ਉਹਨਾਂ ਨੂੰ ਕਿਸੇ ਨੂੰ ਲੈਣ ਦੇ ਇੱਛੁਕ ਵੀ ਹੈ ਜਾਂ ਨਹੀਂ ਹੈ। ਸੋ ਅਸਤੀਫਾ ਦੇਣਾ ਉਹਨਾਂ ਦੀ ਆਪਦੀ ਮਰਜ਼ੀ ਹੈ। ਅਕਸਰ ਹੀ ਆਦਰਨੀਆ ਸੁਨੀਲ ਜਾਖੜ ਸਾਹਿਬ ਜਦੋਂ ਪਾਰਟੀ ਬਿਪਤਾ 'ਚ ਹੁੰਦੀ ਹੈ, ਉਦੋਂ ਇਸ ਤਰ੍ਹਾਂ ਦੀ ਉਹਨੂੰ ਆਦਤਨ ਹੈ। ਪਹਿਲਾਂ ਜਦੋਂ ਕਾਂਗਰਸ ਪਾਰਟੀ ਬਿਪਤਾ 'ਚ ਸੀ ਤਦ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ। ਇਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਨੇ ਵੀ ਇਹ ਪ੍ਰਧਾਨਗੀ ਦਾ ਅਹੁਦਾ ਬਹੁਤ ਵੱਡਾ ਅਹੁਦਾ ਦਿੱਤਾ। ਹਾਰਨ ਤੋਂ ਬਾਅਦ ਸੁਨੀਲ ਜਾਖੜ ਜੀ ਹਾਰਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ, ਮੈਂਬਰ ਆਫ ਪਾਰਲੀਮੈਂਟ ਬਣਾਇਆ, ਔਰ ਹੁਣ ਉਹਨਾਂ ਨੂੰ ਬੀਜੇਪੀ ਨੇ ਬੜਾ ਯਾਰ, ਮੈਂ ਤਾਂ ਬੀਜੇਪੀ ਨੇ ਸਾਰਾ ਆਪਦਾ ਕੈਡਰ ਮਾਰਤਾ ਇਸ ਗੱਲ ਤੇ ਕਿ ਇੱਕ ਕਾਂਗਰਸ ਚੋਂ ਆਏ ਹੋਏ ਬੰਦੇ ਨੂੰ ਬੀਜੇਪੀ ਦਾ ਪ੍ਰਧਾਨ ਬਣਾਤਾ ਔਰ ਇੱਕ ਵੀ ਸੀਟ ਸੁਨੀਲ ਜਾਖੜ ਨਹੀਂ ਦਵਾ ਸਕੇ। ਅੱਜ ਤੱਕ ਜਿੰਨੇ ਪ੍ਰਧਾਨ ਬੀਜੇਪੀ ਦੇ ਰਹੇ, ਇੱਕ ਨਾ ਇੱਕ ਅੱਧੀ ਸੀਟ ਉਹਨਾਂ ਨੂੰ ਮਿਲਦੀ ਰਹੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਹੁਣ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ, ਉਹ ਹੁਣ ਉਹਨਾਂ ਦਾ ਆਪਣਾ ਡਿਸੀਜਨ ਹੈ ਭਾਈ। ਔਰ ਹੁਣ ਕਦੇ ਸਵਾਲ ਵੀ ਨਹੀਂ ਕੀਤਾ, ਕਿਉਂਕਿ ਰੱਬ ਵੇਖਦਾ ਹੈ। ਹੁਣ ਨਹੀਂ ਉਹਨਾਂ ਨੇ ਸਵਾਲ ਕੀਤਾ ਵੀ ਹਿੰਦੂ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਤੇ ਬਿੱਟੂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ। ਕਾਂਗਰਸ ਦੇ ਬਾਰੇ ਤਾਂ ਇਹ ਗੱਲ ਬੋਲੀ ਗਈ, ਹਾਲਾਂਕਿ ਅਸੀਂ ਤਾਂ ਹਿੰਦੂ ਨੂੰ ਪੀਸੀਸੀ ਬਣਾ ਕੇ ਰੱਖਿਆ, ਕਿਉਂਕਿ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ, ਹਿੰਦੂਆਂ ਦੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਮੁਸਲਮਾਨਾਂ ਦੀ ਪਾਰਟੀ ਹੈ, ਦਲਿਤਾਂ ਦੀ ਪਾਰਟੀ ਹੈ, ਕ੍ਰਿਸਚਨਾਂ ਦੀ ਪਾਰਟੀ ਹੈ, ਓਬੀਸੀਆਂ ਦੀ ਪਾਰਟੀ ਹੈ। ਸੋ ਹੁਣ ਕੋਈ ਮੁੱਦਾ ਨਹੀਂ। ਸੋ ਸੁਨੀਲ ਜਾਖੜ ਨੇ ਕਿੱਥੇ ਜਾਣਾ, ਮੈਂ ਤਾਂ ਕੱਲ ਟਵੀਟ ਕੀਤਾ ਸੀ ਵੀ ਹੁਣ ਅਗਲਾ ਕਿੱਧਰ ਨੂੰ ਸਫ਼ਰ ਹੈ ਆਪਣਾ।
ਸਰ, ਆਯੁਸ਼ਮਾਨ ਕਾਰਡ ਦਾ ਜਿਹੜਾ 350 ਕਰੋੜ ਦਾ ਹੈਗਾ ਵਾ ਸਰ, ਉਹ ਬਕਾਇਆ ਖੜਾ
CM ਸਾਹਿਬ ਹਸਪਤਾਲ 'ਚ, ਸੀਐਮ ਸਾਹਿਬ ਹਸਪਤਾਲ 'ਚ ਨੇ।
ਹਾਂਜੀ।
ਵਾ 350 ਕਰੋੜ ਆਯੁਸ਼ਮਾਨ ਕਾਰਡ ਨੂੰ ਲੈ ਕੇ। ਪ੍ਰਾਈਵੇਟ ਸਕੂਲ ਜਿਹੜੇ ਅਦਾਰੇ ਹੈਗੇ ਨੇ, ਜਿਹੜੇ ਆਪਣੇ ਹਸਪੀਟਲ, ਉਹਨਾਂ ਸਰਵਿਸਿਜ਼ ਬੰਦ ਕਰਤੀ ਆ ਗਰੀਬ ਲੋਕਾਂ ਲਈ।
ਸਰ, ਇਹ ਤਾਂ ਪਹਿਲਾਂ ਹੀ ਕਿਹਾ ਸੀਗਾ ਕਿਉਂਕਿ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਹੈਗੀਆਂ, ਉਹ ਬਹੁਤ ਮਾੜੀਆਂ ਪਾਲਿਸੀਜ਼ ਹੈਗੀਆਂ। ਪਹਿਲਾਂ ਤਾਂ ਇਹਨਾਂ ਨੇ ਆਹ ਖੋਲੇ ਜਿਹੜਾ ਮਹੱਲਾ ਕਲੀਨਿਕ, ਮਹੱਲਾ ਕਲੀਨਿਕ ਦਾ ਉਹ ਕੇਂਦਰ ਕਹਿੰਦੀ ਹੈ ਵੀ ਇਹ ਮਹੱਲਾ ਕਲੀਨਿਕ ਤੁਸੀਂ ਨਾਮ ਨਹੀਂ ਲਿਖ ਸਕਦੇ। 550 600 ਕਰੋੜ ਰੁਪਇਆ ਸਾਡਾ ਉੱਥੇ ਸਟਕ ਪਿਆ, ਸਾਨੂੰ ਕੇਂਦਰ ਦਿੰਦਾ ਨਹੀਂ ਇਸ ਗੱਲ ਦਾ। ਜਾਣ ਬੁੱਝ ਕੇ ਆਪਦੀਆਂ ਕੇਵਲ ਮਸ਼ਹੂਰੀਆਂ ਦੇ ਪਿੱਛੇ ਇਹਨਾਂ ਨੇ ਸਾਰੇ ਪੰਜਾਬ ਦਾ ਸਤਿਆਨਾਸ਼ ਕਰਤਾ। ਨੈਚੁਰਲੀ ਹੈ, ਸਾਡੇ ਲੋਕ ਸਫਰਰ ਹੈ ਵਿਚਾਰੇ, ਲੋਕਾਂ ਨੇ ਇਲਾਜ ਕਰਾਉਣਾ ਹੈ। ਇਹਨਾਂ ਨੂੰ ਇਹ ਤਾਂ ਇਲਾਜ ਆਪਦਾ ਵੱਡੇ ਹਸਪਤਾਲ ਚੋਂ ਕਰਾ ਲੈਣਗੇ, ਜਿਹੜਾ ਆਮ ਬੰਦਾ ਹੈ ਉਹ ਆਪਣਾ ਇਲਾਜ ਕਿੱਥੇ ਕਰਾਏ? ਜਿਨ੍ਹਾਂ ਨੇ 20,000 ਦਾ ਆਪਰੇਸ਼ਨ ਕਰਾਉਣਾ, ਕਿਸੇ ਨੇ ਹਰਨੀਆਂ ਦਾ ਆਪਰੇਸ਼ਨ ਕਰਾਉਣਾ, ਕਿਸੇ ਨੇ ਕੋਈ ਦਵਾਈ ਦੱਪਾ ਲੈਣਾ ਹੈ, ਉਹਨਾਂ ਵਾਸਤੇ 5 ਲੱਖ ਰੁਪਏ ਦਾ ਜੋ ਆਯੁਸ਼ਮਾਨ ਕਾਰਡ ਜਿਹੜਾ ਬੰਦ ਹੋਇਆ, ਮੈਂ ਸਮਝਦਾ ਕਿ ਉਹ ਮੌਤ ਦੇ ਵਾਰੰਟ ਹੈ। ਸਰਕਾਰ ਨੂੰ ਬੇਨਤੀ ਵੀ ਕੀਤੀ ਹੈ, ਲੇਕਿਨ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ, ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ। ਕੋਈ ਪਤਾ ਨਹੀਂ ਕਿ ਕਿੱਥੋਂ ਕੰਮ ਚੱਲ ਰਿਹਾ ਹੈ, CM ਸਾਹਿਬ ਤੋਂ ਕੰਮ ਚੱਲ ਰਿਹਾ ਹੈ, ਮੰਤਰੀ ਤੋਂ ਚੱਲ ਰਿਹਾ ਹੈ, ਸੰਤਰੀ ਤੋਂ ਚੱਲ ਰਿਹਾ, ਸਾਰਾ ਕੰਮ ਢਾਂਚਾ ਖਰਾਬ ਕਰ ਰਿਹਾ।
ਸਰ, ਭਾਰਤ ਭੂਸ਼ਣ ਆਸ਼ੂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਕੱਲ ਬੀਤੇ ਦਿਨ ਈਡੀ ਵੱਲੋਂ, ਤੋਂ ਕਿਸ ਤਰ੍ਹਾਂ ਦੇਖ ਰਹੇ ਹੋ ਤੁਹਾਡੇ ਪਾਰਟੀ ਦੇ?
ਉਹ ਬ੍ਰਦਰ, ਮੈਂ ਤੁਹਾਨੂੰ ਬੇਨਤੀ ਕਰਦਾ, ਕਈ ਜਿਹੜਾ ਮੀਡੀਆ ਚੈਨਲਸ ਹੈ ਨਾ ਸਾਡੇ, ਮੇਰੇ ਭਰਾ, ਇਹ ਬਹੁਤ ਸਾਰੇ ਆਪਦੀ ਮਰਜ਼ੀ ਨਾਲ ਆਪਣੀਆਂ ਖਬਰਾਂ ਛਾਪ ਦਿੰਦੇ ਆ ਜਿਵੇਂ ਇਹਨਾਂ ਨੂੰ ਚੰਗਾ ਲੱਗਦਾ। ਇਹ ਇੱਕ ਨੈਚੁਰਲ ਪ੍ਰੋਸੈਸ ਹੈ ਕਿ ਜਿਹੜੇ ਵੀ ਵਿਅਕਤੀ ਦਾ ਈਡੀ ਦੇ ਵਿੱਚ ਕੇਸ ਚੱਲਦਾ ਹੈ, ਚਾਹੇ ਉਹ 1 ਹੈ, 2 ਹੈ, 4 ਹੈ, 6 ਹੈ, ਫॉर the time being ਉਹਨਾਂ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਜਾਂਦੀ ਹੈ। ਫਿਰ ਉਹ ਆਪਣੀ ਪ੍ਰਾਪਰਟੀ ਦੇ ਸਾਰੇ ਵੇਰਵੇ ਬਿਊਰੋ ਦੇ ਕੇ ਉਹ ਆਪਦੀ ਪ੍ਰਾਪਰਟੀ ਨੂੰ ਛੁਡਾ ਲੈਂਦੇ। ਇਹਦਾ ਮਤਲਬ ਇਹ ਨਹੀਂ ਹੈ ਵੀ ਭਾਰਤ ਭੂਸ਼ਣ ਆਸ਼ੂ ਨੇ ਉਹ ਜਿਹੜੀ 22 ਕਰੋੜ ਦੀ ਪ੍ਰਾਪਰਟੀ ਹੈ, ਉਹਦੇ ਕੋਲੇ ਉਹ ਸਾਰੀ ਜਾਇਦਾਦ ਕੋਈ ਕਰਪਸ਼ਨ ਨਾਲ ਬਣਾਈ ਹੈ। ਸੋ ਜਿਹਦੇ ਵਿੱਚ ਤੁਹਾਡੇ ਪੁਰਾਣੇ ਐਂਸੈਸਟਰਸ, ਪੁਰਾਣੇ ਘਰ ਵੀ ਹੁੰਦੇ, ਉਹ ਵੀ ਅਟੈਚ ਕਰ ਦਿੱਤੇ ਜਾਂਦੇ ਆ ਜਿਹੜੇ ਬਾਪ ਦਾਦਿਆਂ ਦੇ ਵੇਲੇ ਦੇ ਹੁੰਦੇ ਆ। ਸੋ ਮੇਰੇ ਕਹਿਣ ਦਾ ਮਤਲਬ ਪ੍ਰਾਪਰਟੀ ਅਟੈਚ ਕੋਈ ਮੁੱਦਾ ਨਹੀਂ ਹੈ। ਈਡੀ ਚ ਜਦੋਂ ਕੇਸ ਆਊਗਾ, that is but obvious, automatically ਹੈ ਕਿ ਉਹ ਪ੍ਰਾਪਰਟੀ ਹਰ ਵਿਅਕਤੀ ਦੀ ਅਟੈਚ ਹੋ ਜਾਂਦੀ ਹੈ। ਕੋਈ ਇਹ ਇਸ਼ੂ ਨਹੀਂ ਹੈ ਜਿਹਨੂੰ ਬਣਾਇਆ ਜਾ ਰਿਹਾ ਹੈ। ਚੰਦ ਮੀਡੀਆ ਵਾਲੇ ਉਹਨੂੰ ਛਾਪਦੇ ਆ ਕਿ ਅੱਜ, ਕਿਉਂਕਿ ਖਬਰ ਹੀ ਕੋਈ ਨਹੀਂ ਉਹਨਾਂ ਕੋਲੇ, ਉਹਨੂੰ ਲੱਗਦਾ ਕਿ ਆਹ ਖਬਰ ਚਲਾ ਦਿਓ।
ਪੰਜਾਬ CM ਦੀ ਤਬੀਅਤ ਖਰਾਬ ਚੱਲ ਰਹੀ ਹੈ।
ਤਬੀਅਤ ਖਰਾਬ, ਹਸਪਤਾਲ ਚ ਦਾਖਲ।
ਪਰਮਾਤਮਾ ਉਹਨਾਂ ਦੀ ਤਬੀਅਤ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਇਸ ਤੋਂ ਵੱਧ ਇਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਕਿਸੇ ਦੀ ਵੀ ਤਬੀਅਤ ਖਰਾਬ ਹੋਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ।
Thank you, thank you, thank you sir.